Triple S board ਵੱਲੋਂ ਐਗਰੀਕਲਚਰ ਸਬ ਇੰਸਪੈਕਟਰ ਦੀਆਂ ਡੇਢ ਸੌ ਅਸਾਮੀਆਂ ਦੇ ਰਿਜ਼ਲਟ ਆ ਚੁੱਕੇ ਜੀ। ਬੋਰਡ ਵੱਲੋਂ ਵੀਹ ਗਿਆਰਾਂ ਤੇਈ, ਇੱਕੀ ਗਿਆਰਾਂ ਤੇਈ, ਅਠਾਈ ਗਿਆਰਾਂ ਤੇਈ, ਅੱਠ ਬਾਰਾਂ ਤੇਈ ਅਤੇ ਤੇਰਾਂ ਬਾਰਾਂ ਤੇਈ ਨੂੰ ਕਾਉਂਸਲਿੰਗ ਹੋਈ ਸੀ। ਜਿਹੜੇ ਕੈਂਡੀਡੇਟ ਯੋਗ ਪਾਏ ਗਏ ਨੇ ਜੀ, ਉਹਨਾਂ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕਰ ਦਿੱਤਾ ਗਿਆ। ਰਿਜ਼ਲਟ ਕਮ ਮੈਰਿਟ ਲਿਸਟ ਹੈ ਜੀ, ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ ਜੀ। ਲਾਸਟ ਤੇ ਦਿੱਤਾ ਜੀ ਸਿਲੈਕਸ਼ਨ ਕੈਟਾਗਰੀ, ਉਸ ਤੋਂ ਬਾਅਦ ਦਿੱਤੇ ਹੈਗੇ new marks in part B। Clear ਹੈ ਜੀ? ਤੇ ਐਲੀਜੀਬਲ, ਨੋਟ ਐਲੀਜੀਬਲ ਤੇ ਵਿਦ ਹੈਲਡ ਲਈ ਹੈਗੇ। ਵਿਦ ਹੈਲਡ ਦਾ ਮਤਲਬ ਹੈ ਜਿੰਨਾ ਕੈਂਡੀਡੇਟ ਨੇ ਆਪਣੇ ਜਿਹੜੇ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਏ ਜਾਂ ਦਿਖਾਏ ਨਹੀਂ ਜਾਂ ਕੁਛ ਪੈਂਡਿੰਗ ਹੈ ਉਹਨਾਂ 'ਚ, ਤਾਂ ਉਹਨਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਣੇ ਜੀ ਕਿੰਨੇ ਆ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਪਲੀਜ਼ ਫੋਲੋ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਰਹਿੰਦੀ ਹੈ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਦਾ ਚੈਨਲ ਵੀ ਆਪਣਾ ਟਾਈਟਲ ਦੇ ਵਿੱਚ ਹੈ, ਨੀਚੇ ਡਿਸਕ੍ਰਿਪਸ਼ਨ 'ਚ ਵੀ ਹੈ। ਪਲੀਜ਼ ਉਹਨੂੰ ਸਾਰਿਆਂ ਨੇ ਜੁਆਇਨ ਕਰ ਲੈਣਾ। ਪੋਸਟਸ ਹੋਰ ਜਲਦੀ ਆ ਰਹੀਆਂ ਨੇ, ਜਦੋਂ ਵੀ ਆਉਣਗੀਆਂ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ 'ਤੇ ਮਿਲੂਗੀ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ ਜੀ। ਟੋਟਲ ਕੈਂਡੀਡੇਟ ਆਪਾਂ ਚੈੱਕ ਕਰ ਲੈਂਦੇ ਹਾਂ ਕਿੰਨੇ ਕੈਂਡੀਡੇਟ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਗਿਆ। Eligible, absent, withheld, absent, eligible, withheld, absent, absent, eligible, absent, eligible, absent, absent, eligible, withheld, absent, eligible, withheld। ਕਾਫੀ ਕੈਂਡੀਡੇਟ ਨੇ ਦੇਖੋ ਇਹਦੇ 'ਚ ਵਿਦ ਹੈਲਡ ਤੇ ਐਬਸੈਂਟ ਵੀ ਹੈ। ਟੋਟਲ ਦੋ ਸੌ ਪਚਾਨਵੇਂ ਕੈਂਡੀਡੇਟ ਦੇ ਨਾਮ ਹੈ ਜਿਹੜੇ ਲਿਸਟ 'ਚ ਪਾਏ ਗਏ ਹੈ। ਠੀਕ ਹੈ ਜੀ। ਰਿਜ਼ਲਟ ਕਮ ਮੈਰਿਟ ਲਿਸਟ ਹੈ ਜਿਹੜੀ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਹੀ ਹੋਏਗੀ। ਨਤੀਜਾ ਤਿਆਰ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਗਈ। ਜੇਕਰ ਕੋਈ ਕਮੀ ਪੇਸ਼ੀ ਆਉਂਦੀ ਹੈ ਤਾਂ ਬੋਰਡ ਕੋਲੇ ਉਸ ਨੂੰ ਸੁਧਾਰਨ ਦਾ ਹੱਕ ਰਾਖਵਾਂ ਹੈ ਜੀ। ਕਲੀਅਰ ਜੀ? ਅਠਾਰਾਂ ਆਫ ਦੋ ਹਜ਼ਾਰ ਬਾਈ ਦੀ ਕਾਉਂਸਲਿੰਗ ਵਿੱਚ ਦਰਸਾਈ ਗਈ ਕੱਟ ਆਫ ਅਨੁਸਾਰ ਹੀ ਕੈਂਡੀਡੇਟ ਨੂੰ ਕਾਉਂਸਲਿੰਗ ਲਈ ਬੁਲਾਇਆ ਗਿਆ। ਸਪੋਰਟਸ ਕੈਟਾਗਰੀ ਦੇ ਜਿਹੜੇ ਕੈਂਡੀਡੇਟ ਨੇਗੇ, ਮੈਰਿਟ ਫਿਕਸ ਕਰਨ ਲਈ ਸੰਬੰਧਿਤ ਉਮੀਦਵਾਰਾਂ ਦਾ ਰਿਕਾਰਡ ਡਾਇਰੈਕਟਰ ਖੇਡ ਵਿਭਾਗ ਪੰਜਾਬ ਨੂੰ ਭੇਜਿਆ ਗਿਆ ਜੀ। ਸਪੋਰਟਸ ਵਿਭਾਗ ਪੰਜਾਬ ਵੱਲੋਂ ਮੈਰਿਟ ਫਿਕਸ ਕਰਨ ਤੱਕ ਸਪੋਰਟਸ ਕੈਟਾਗਰੀ ਦੇ ਕੈ ਉਮੀਦਵਾਰਾਂ ਦਾ ਨਤੀਜਾ ਰੋਕ ਵਿੱਚ ਰੱਖਿਆ ਜਾਂਦਾ ਹੈ। ਕਲੀਅਰ ਹੈ ਜੀ? ਹੁਣ ਜਿਹੜੇ ਸਪੋਰਟਸ ਵਿਭਾਗ ਵੱਲ ਪੰਜਾਬ ਵੱਲੋਂ ਮੈਰਿਟ ਫਿਕਸ ਕਰਨ ਤੱਕ ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਨੇ, ਉਹਨਾਂ ਦਾ ਨਤੀਜਾ ਰੋਕ ਰੱਖਿਆ ਜੀ, ਯਾਨੀ ਕਿ ਵਿਦ ਹੈਲਡ ਕੀਤਾ ਗਿਆ। ਠੀਕ ਹੈ ਜੀ। ਜੇ ਫਿਰ ਵੀ ਕੁਝ ਨਹੀਂ ਸਮਝ ਆਇਆ ਤਾਂ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ, ਉਹਦੇ ਨਾਲ ਮੋਟੀਵੇਸ਼ਨ ਮਿਲਦੀ ਹੈ। ਉਮੀਦ ਹੈ ਤੁਸੀਂ ਇੰਨਾ ਕਰਕੇ ਹੀ ਜਾਓਗੇ। ਸਾਰੀਆਂ ਅਪਡੇਟ ਦੇ ਨਾਲ ਜਲਦ ਹੀ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ be safe, stay connected, bye bye.